ਇਸ ਵਫਟਾ ਫਟਾ ਹੀ ਸਵੇਦੀ ਡਿਊਟੀ ਕਰਕੇ ਕਹਿੰਦੇ ਕਮਲ ਮੈਂ ਯੂਨੀਫਾਰਮ ਚੇਂਜ ਕਰਨੀ ਹੈ ਮੈਨੂੰ ਡਿਊਟੀ ਪੈ ਗਈ ਹੈ ਹਾਈ ਚਲੰਦਰ ਚੱਲ ਗਏ ਫੋਰਸ ਲਾਨ ਹਾਈ ਮੁੜ ਕੇ ਨਹੀਂ ਫੋਨ ਆਇਆ ਉਹਨਾਂ ਦਾ ਸਵੇਰੇ ਮਹਿਕਮੀ ਵਾਲੇ ਆਏ ਕਹਿੰਦੇ ਉਹਨਾਂ ਦੀ ਗੱਡੀ ਬਚ ਗਈ ਆ ਉਹ ਕਹਿੰਦੇ ਡੈਡੀ ਨੂੰ ਫੋਨ ਕਰ ਦੋ ਕਿ ਮੁੰਡੇ ਦਾ ਜਨਮ ਦਿਨ ਕਰਨਾ ਅੱਜ ਅੱਜ ਮੇਰੇ ਮੁੰਡੇ ਦਾ ਸਾਲ ਹੋਇਆ 24 ਘੰਟੇ ਡਿਊਟੀਆਂ ਲੈਂਦੇ ਆ ਉਹਨਾਂ ਦੇ ਕੋਲੋਂ ਹਾਏ ਰੈਸਟ ਨੂੰ ਮੌਕਾ ਨਹੀਂ ਦਿੰਦੇ ਕਿਤੇ ਘੰਟਾ ਇੱਕ ਵੀ ਨਹੀਂ ਦਿੰਦੇ ਕਿਤੇ ਆਪਣੇ ਬੱਚੇ ਨਾਲ ਟਾਈਮ ਨਹੀਂ ਕੱਢਣ ਨੂੰ ਦਿੰਦੇ ਹਾਏ ਮੇਰਾ ਬੰਦਾ ਮੈਨੂੰ ਦੇ ਦੋ ਸਰਕਾਰ ਕੋ ਮੈਂ ਕੀ ਲੈਣਾ ਆ ਹਾਏ ਉਹ ਦੁਕਾਨ ਦਾ ਬੜਾ ਕੋਈ ਲਫ਼ਜ਼ ਨਹੀਂ ਇਹੋ ਜਿਹਾ ਦੁਕਾਨਦਾਰ ਨੂੰ ਕਿਵੇਂ ਕਹਸ ਕਰੀਏ ਕਿਵੇਂ ਆਪਣੀਆਂ ਭਾਵਨਾਵਾਂ ਦਸੀਏ ਅੱਜ ਗੁਰਪ੍ਰੀਤ ਦੇ ਛੋਟਾ ਜਿਹਾ ਬੇਟਾ ਉਹਦਾ ਅੱਜ ਜਨਮ ਦਿਨ ਸੀਗਾ ਜਨਮ ਦਿਨ ਵਾਲੇ ਦਿਨ ਬੱਚੇ ਆਪ ਆਪ ਖੁਸ਼ੀਆਂ ਮਨਾਉਂਦੇ ਨੇ ਅੱਜ ਉਸ ਬੱਚੇ ਨੇ ਆਪਣੇ ਬਾਪ ਨੂੰ ਅਗਨੀ ਭੇਡ ਕੀਤੀ ਇਸ ਤੋਂ ਵੱਧ ਕੀ ਦਿਖਾ ਦੋ ਸਾਡੇ ਇਸ ਪਰਿਵਾਰ ਦੇ ਨਾਲ ਬੜਾ ਪੁਰਾਣਾ ਸੰਬੰਧ ਸਾਰ ਵਸਨ ਸਿੰਘ ਹੁਣਾਂ ਦਾ ਇਹ ਦੋਤਾ ਤੇ ਕੱਲੇ ਦੀ ਡਿਊਟੀ ਸੀਗੀ ਕੱਲ ਵੀ ਮੈਨੂੰ ਮਿਲ ਕੇ ਗਿਆ ਉਦ ਬਾਅਦ ਅਸੀਂ ਸਾਰੇ ਰੋਟੀ ਵੀ ਇਕੱਠੀ ਖਾਧੀ ਤੇ ਮੈਨੂੰ ਨਹੀਂ ਸੀ ਪਤਾ ਕਿ ਅਗਲੇ ਦਿਨ ਇਹੋ ਜੀ ਦੁਖਦਾਈ ਖਬਰ ਆਊਗੀ ਉਸ ਪਰਿਵਾਰ ਨੂੰ ساری ਉਮਰ ਲਈ ਬਹੁਤ ਵੱਡਾ ਦੁਖਾਂਤ ਉਹਦੇ ਅੱਗੇ ਆ ਗਿਆ ਮੇਰੀ ਇਹੋ ਹੀ ਬੇਨਤੀ ਆ ਸਮਾਜ ਨੂੰ ਵੀ ਸਰਕਾਰ ਨੂੰ ਵੀ ਜੇ ਅਸੀਂ ਗੁਰਪ੍ਰੀਤ ਨੂੰ ਤਾਂ ਨਹੀਂ ਵਾਪਸ ਲਿਆ ਸਕਣਾ ਉਹਦੀ ਭਰਮਾਈ ਵੀ ਨਹੀਂ ਹੋ ਸਕਦੀ ਪਰ ਕਿਸੇ ਨਾ ਕਿਸੇ ਤਰੀਕੇ ਨਾਲ ਸਮਾਜ ਨੂੰ ਔਰ ਸਰਕਾਰ ਨੂੰ ਚਾਹੀਦਾ ਵੀ ਪਰਿਵਾਰ ਨੂੰ ਕਾਇਮ ਰੱਖੋ ਉਹਦੇ ਦੁੱਖ ਨੂੰ ਥੋੜਾ ਬਹੁਤਾ ਘਟਾ ਜਾ ਸਕਦਾ ਹੋਰ ਕੋਈ ਗੱਲ ਹੋਣੀ ਨਹੀਂ ਪਰਮੇਸ਼ਰ ਕਿਰਪਾ ਕਰੇ ਪਰਿਵਾਰ ਦੇ ਬਹੁਤ ਇੱਕ ਦੁੱਖ ਦੀ ਘੜੀ ਆ ਸਾਰੇ ਇਲਾਕੇ ਦੇ ਵਿੱਚ ਇਸ ਗੱਲ ਦਾ ਨਮਕੀਨ ਮਾਹੌਲ ਆ ਬੜਾ ਹਰਮਨ ਪਿਆਰਾ ਸੀ ਹਰ ਇੱਕ ਨੂੰ ਮਾਨ ਸਤਕਾਰ ਦਿੰਦਾ ਸੀਗਾ ਪਤਾ ਨਹੀਂ ਸੀ ਮੇਰੇ ਪਰਮੇਸ਼ਵਰ ਨੂੰ ਕੀ ਬੰਦੂਰ ਆ ਇਨਸਾਨ ਕਮਜ਼ੋਰ ਆ ਉਹਦੇ ਅੱਗੇ ਵਾਸ ਕੋਈ ਨਹੀਂ ਚੱਲਦਾ ਮੈਂ ਹੋਈ ਗਵਾਗਾ ਮੇਰੇ ਪਰਮੇਸ਼ਵਰ ਕਿਰਪਾ ਕਰੇ ਪਰਿਵਾਰ ਦੇ ਉੱਤੇ ਅਸ਼ੀਰਵਾਦ ਬਰਿਆ ਹੱਥ ਰੱਖ ਕੇ ਉਹਨੂੰ ਸੁਭਾ ਜਿਹੜੀਆਂ ਫੈਸਿਲਿਟੀਆਂ ਉਹ ਦੇਤੀਆਂ ਫੈਸਿਲਿਟੀਆਂ ਦੇਖੋ ਇਹ ਫੈਸਿਲਿਟੀਆਂ ਤਾਂ ਸਰਕਾਰ ਦਊਗੀ ਹਰ ਵਾਲੇ ਚ ਦਊਗੇ ਪਰ ਉਹ ਫੈਸਿਲਿਟੀਆਂ ਜਿਹੜੀਆਂ ਨੇ ਉਹ ਬੰਦੇ ਨਹੀਂ ਭਰਮਾਈ ਨਹੀਂ ਕਰ ਸਕਦੀਆਂ ਪਰ ਇੱਕ ਥੋੜਾ ਬਹੁਤ ਉਸ ਦੁੱਖ ਦੇ ਵਿੱਚ ਕਿਤੇ ਮਾੜੀ-ਮੋਢੀ ਕਮੀ ਜ਼ਰੂਰ ਹੋ ਜਾਏਗੀ ਪਰ ਫੈਸਿਲਿਟੀਆਂ ਤੇ ਮਿਲਣ ਗਿਆ ਸਰਕਾਰ ਵਚਨਬਾਦ ਦਾ ਉਹਦੀ ਉਹਦੀ ਡੈਥ ਡਿਊਟੀ ਤੇ ਹੋਈ ਆ ਉਹ ਆਪਣੀ ਡਿਊਟੀ ਨਿਭਾ ਰਿਆ ਸੀਗਾ ਫੋਰਥ ਨੂੰ ਲੈ ਕੇ ਆ ਰਿਹਾ ਸੀਗਾ ਰਾਤ ਦਾ ਟਾਈਮ ਸੀ ਫੇਰੇ ਵੀ ਉਹਨੇ ਡਿਊਟੀ ਕੀਤੀ ਆ ਰਾਤੀ ਵੀ ਕੀਤੀ ਆ ਉਹ ਡਿਊਟੀ ਤੇ ਜੀ ਉਹ ਡਿਊਟੀ ਦਾ ਜੋ ਬੰਦਾ ਔਰ ਸਾਡੇ ਸੀਐਮ ਸਾਹਿਬ ਇਸ ਗੱਲੋਂ ਬੜੇ ਸੰਵੇਦਨਸ਼ੀਲ ਨੇ ਪੰਜਾਬ ਪੁਲਿਸ ਦੇ ਜਿਹੜੇ ਇਹੋ ਜਿਹੇ ਟਰਾਜੈਡੀਜ਼ ਹੁੰਦੀਆਂ ਨੇ ਉਹਦੇ ਵਿੱਚੋਂ ਪੂਰਾ ਪਰਿਵਾਰ ਦਾ ਧਿਆਨ ਰੱਖਦੇ ਨੇ ਉਹ ਰੱਖਾਂਗੇ ਸਰ ਗਰਦਾਸ ਕੋ ਦੋ ਬੱਚੇ ਹੀ ਗਏ ਇੱਕ ਲੜਕੀ ਹੈ ਜੀ ਉਹ ਜਿੱਥੇ ਜੇਲ੍ਹ ਦੇ ਪਿਛਲੇ ਪਾਸੇ ਉਹਨਾਂ ਦੀ ਰਿਹਾਇਸ਼ ਆ ਉਹ ਲੜਕੀ ਵੀ ਦੁਕਾਨ ਤੋਂ ਦੀ ਵੀ ਡੈਥ ਹੋਈ ਆ ਉਸ ਤੋਂ ਇਲਾਵਾ 13 14 ਐਸੇ ਨੇ ਜਿਹੜੇ ਫੋਰਸ ਦੇ ਫਟੜ ਹੋਏ ਨੇ ਸੋ ਬਹੁਤ ਵੱਡੀ ਟਰੈਜੇਡੀ ਆ ਜੀ ਬਹੁਤ ਵੱਡੀ ਟਰੈਜੇਡੀ ਆ ਅਕਾਲਪੁਰੇ ਕਿਰਪਾ ਕਰੇ ਪਰਮੇਸ਼ਵਰ ਇਹਨਾਂ ਦੀ ਫੋਰਸ ਦੀ ਨੌਕਰੀ ਤੇ 24 into 7 ਵਾਲੀ ਨੌਕਰੀ ਆ ਲਗਾਤਾਰ ਡਿਊਟੀ ਦਿੰਦੇ ਨੇ ਪਰਮੇਸ਼ਵਰ ਰਾਮ ਸੰਗੜਾ ਹੈ ਨਾ ਕਮਲਜੀਤ ਕੋਰ ਹੈ ਗੁਰਪ੍ਰੀਤ ਲੱਗਿਆ ਸੀ ਤੇ ਕੀ ਗੱਲਤ ਹੋਈ ਹਾਏ ਉਹ ਮੇਰੇ ਪਤੀ ਗੁਰਪ੍ਰੀਤ ਸਿੰਘ ਹਾਏ ਆ ਪੁਲਿਸ ਮੈਂਕਮੇ ਦੇ ਵਿੱਚ ਹੀ 24 24 ਘੰਟੇ ਡਿਊਟੀਆਂ ਲੈਂਦੇ ਆ ਉਹਨਾਂ ਦੇ ਕੋਲ ਹਾਏ ਰੈਸਟ ਨੂੰ ਮੌਕਾ ਨਹੀਂ ਦਿੰਦੇ ਕਿਤੇ ਘੰਟਾ ਇੱਕ ਵੀ ਨਹੀਂ ਦਿੰਦੇ ਕਿਤੇ ਆਪਣੇ ਬੱਚਿਆਂ ਨਾਲ ਟਾਈਮ ਨਹੀਂ ਕੱਢਨ ਨੂੰ ਦਿੰਦੇ ਹਾਏ ਰਾਤੀ ਸੋ ਫਟਾਫਟ ਆਈ ਸਵੇਦੀ ਡਿਊਟੀ ਕਰਕੇ ਕਹਿੰਦੇ ਕਮਲ ਮੈਨੂੰ ਯੂਨੀਫਾਰਮ ਚੇਂਜ ਕਰਨੀ ਹੈ ਮੈਨੂੰ ਡਿਊਟੀ ਪੈ ਗਈ ਹੈ ਹਾਏ ਚਲੰਦਰ ਚਲ ਗਿਆ ਫੋਰਸ ਲੈਨ ਹਾਈ ਮੁੜ ਕੇ ਨਹੀਂ ਫੋਨ ਆਇਆ ਉਹਨਾਂ ਦਾ ਸਵੇਰੇ ਮਹਿਕਮੀ ਵਾਲੇ ਆਏ ਕਹਿੰਦੇ ਉਹਨਾਂ ਦੀ ਗੱਡੀ ਵੱਜ ਗਈ ਆ ਹਾਏ ਹਾਈ ਕੀ ਕਰੀਏ ਕੀ ਕਰਕੇ ਗੇਸੀ ਕਰਕੇ ਵਾਪਸ ਆਉਣਾ ਤਾਂ ਹਾਈ ਕੁਝ ਨਹੀਂ ਕਿਹਾ ਉਹਨਾਂ ਨੇ ਉਹ ਕਹਿੰਦੇ ਡੈਡੀ ਨੂੰ ਫੋਨ ਕਰ ਦੋ ਕਿ ਮੁੰਡੇ ਦਾ ਜਨਮ ਦਿਨ ਕਰਨਾ ਅੱਜ ਅੱਜ ਮੇਰੇ ਮੁੰਡੇ ਦਾ ਸਾਲ ਹੋਇਆ ਸੈਲੀਬ੍ਰੇਸ਼ਨਸ ਆਫ ਯੂ ਬਰਥਡੇ ਬਰਥਡੇ ਸੈਲੀਬ੍ਰੇਟ ਕਰਨਾ ਹੀ ਇਹਨਾਂ ਦੇ ਫਾਦਰ ਵੀ ਜਿਹੜੇ ਸੀ ਉਹ ਸ਼ਹੀਦ ਹੋਏ ਸੀਗਾ ਹਾਏ ਉਹਨਾਂ ਨੂੰ ਬੋੜੀ ਲੱਗੀ ਸੀ ਉਹਦੀ ਪ੍ਰਾਇੋਰਟੀ ਦੇ ਉੱਤੇ ਹੀ ਜਿਹੜੀ ਐ ਜੌਬ ਇਸ ਬੱਚੇ ਨੂੰ ਮਿਲੀ ਸੀ ਥੋੜੀ ਬਹੁਤੀ ਪ੍ਰੈਫਰੈਂਸ ਉਹ ਹੀ ਬਾੱਕੀ ਖੋਦੀ ਲਈ ਬਾਕੀ ਨੇ ਖੁਦ ਆਪਣਾ ਹਾਏ ਉਹਨੂੰ 10-12 ਸਾਲ ਹੀ ਹੋਏ ਆ ਮੇਰੇ ਸਾਹਮਣੇ ਮੇਰੇ ਮੈਰਿਸ ਤੇ ਉਹ ਦੋ ਸਾਲ ਪਹਿਲਾਂ ਹੀ ਵਰਤੀ ਹੋਈ ਸੀ ਹਾਂ ਕਿਤੇ ਜੁੜੀ ਹੈ ਕਿਸੇ ਨਾਲ ਟਾਈਮ ਟੀਚਰ ਹੀ ਹੁੰਦੀ ਆ ਆਮ ਟੀਚਰ ਹੀ ਹੁੰਦੀ ਆ ਉਹਨਾਂ ਨੇ ਬਾਹਰ ਭੇਜਿਆ ਜਲੰਧਰ ਪੁਲਿਸ ਲਾਈਨ ਤੋਂ ਬਾਹਰ ਜੁਲੰਦਰ ਲੈਣ ਗਏ ਪੋਰਸਲੈਂਡ ਗਏ ਹੀ ਕਿ ਇੱਥੇ ਕੋਈ ਸਰਚ ਹੋਣੀ ਹੀ ਕੁਝ ਹਾਏ ਹਾਏ ਮੈਨੂੰ ਕਹਿੰਦੇ ਕਮਲ ਪਤਾ ਨਹੀਂ ਇਨਾਂ ਨੇ ਸਵੇਰੇ ਕਿਹੜਾ ਸਾ ਪਕੜਨਾ ਜਿਹੜੀ ਅੱਧੀ ਰਾਤ ਨੂੰ ਸਾਨੂੰ ਭੇਜਣ ਦੇ ਆ ਹਾਏ ਮੈਂ ਕਹਿੰਦੀ ਮੈਂ ਰੋਟੀ ਖਾਜੋ ਥੋੜੀ ਜੀ ਕਹਿੰਦੇ ਨਹੀਂ ਖਾਣੀ ਕਹਿੰਦੇ ਕਮਲ ਰਸਤੇ 'ਚੋ ਖਾ ਲਾਂਗੇ ਮੈਂ ਕਿਹਾ ਤੁਹਾਨੂੰ ਕਿਹਨੇ ਨਹੀਂ ਪੁੱਛਨੀ ਇਹ ਮਹਿਕਮਾ ਬੜਾ ਕੁੱਤਾ ਤੁਹਾਨੂੰ ਕਿਹੇ ਚੀਜ਼ ਨਹੀਂ ਤੁਹਾਨੂੰ ਉੱਤੇ ਪੂਰੀ ਕਰਨੀ ਉਹਨਾਂ ਨੇ ਲੋੜ ਹਾਏ ਕਰੋ ਟਿਫਨ ਲੈ ਜੋ ਕੀ ਸਰਕਾਰ ਨੂੰ ਕੀ ਕਹਿਣਾ ਚਾਹੀਦਾ ਹਾਏ ਮੇਰਾ ਬੰਦਾ ਮੈਨੂੰ ਦੇ ਦੋ ਸਰਕਾਰ ਕੋ ਮੈਂ ਕੀ ਲੈਣਾ ਆ ਹਾਏ ਹਾਏ ਰੱਬ ਹਾਏ ਰੱਬ ਪ੍ਰਿੰਸੀਪਲ ਵਿਕਰਮ ਸਿੰਘ ਮੇਰੀ ਪਣੀਮੀ ਹੈ ਇਹ ਔਰ ਕੀ ਹੋਇਆ ਸੀ ਕਿ ਇਹਦਾ ਫਾਦਰ ਵੀ ਜਿਹੜਾ ਸੀਗਾ ਕਿ ਉਹ ਵੀ ਟੈਰਰਿਜ਼ਮ ਦਾ ਵਿਕਟਮ ਸੀਗਾ ਤੇ ਟੈਰਿਸਟਾਂ ਨੇ ਉਹਨੂੰ ਜਿਹੜਾ ਸੀਗਾ ਉਹ ਮਾਰਤਾ ਸੀਗਾ ਔਰ ਗੁਰਪ੍ਰੀਤ ਬਹੁਤ ਛੋਟੀ ਐ ਇਸਦਾ ਸੀ ਛੋਟੀ ਉਮਰ ਦਾ ਰਹਿ ਗਿਆ ਸੀਗਾ ਜਦੋਂ ਫਿਰ ਲਈ ਤੇ ਉਹਨੇ ਆਪਣੇ ਸੰਘਰਸ਼ ਨਾਲ ਹੀ ਇਹ ਸਾਰੀ ਜੌਬ ਲੇਕਿਨ ਪ੍ਰਾਇੋਰਟੀ ਜਿਹੜੀ ਹੈ ਸਰਕਾਰ ਨੇ ਜ਼ਰੂਰ ਦਿੱਤੀ ਸੀਗੀ ਸੋ ਅੱਜ ਇਹ ਹਾਲਾਤ ਹੈ ਪੜੀ ਲਿਖੀ ਬੱਚੀ ਹੈ ਐਮ ਐਸ ਸੀ ਹੈਗੀ ਹੈ ਮੇਰੀ ਪੜ੍ਹਾਈ ਵਿੱਚ ਜਿਹੜੀ ਹੈ ਇਹ ਔਰ ਬਸ ਇੱਕ ਮਤਲਬ ਤੁਸੀਂ ਕਹ ਲਓ ਕਿ ਪ੍ਰੈਸ਼ਰ ਆਫ ਡਿਊਟੀ ਪ੍ਰੈਸ਼ਰ ਆਫ ਡਿਊਟੀ ਨੇ ਹੀ ਜਿਹੜਾ ਹੈ ਉਹ ਸਾਰਾ ਕੁਝ ਹਾਲਾਤ ਬਣੇ ਆ ਜਿਵੇਂ ਅੱਜ ਅਸੀਂ ਟੀਵੀ ਤੇ ਨਿਊਜ਼ ਸੁਣੀ ਆ ਬਿਕਾਜ਼ ਮਾਈ ਡਾਟਰ ਇਜ਼ ਪ੍ਰੇਪੇਰਿੰਗ ਫਾਰ ਸਿਵਲ ਸਰਵਿਸਸਸ ਤੋ ਉਹਨੇ ਮੈਨੂੰ ਮਾਰਨਿੰਗਸ ਤੇ ਨਿਊਜ਼ ਪੜਾਈ ਤੇ ਕਹਿੰਦੇ ਕਿ ਮਤਲਬ ਇਸ ਤਰ੍ਹਾਂ ਗੱਲ ਹੋਈ ਆ ਸਭ ਜਿਹੜੇ ਸੀਗੇ ਉੱਥੇ ਉਹਨਾਂ ਨੇ ਦੱਸਿਆ ਸਾਰਾ ਕੁਝ ਜਿਸ ਤਰ੍ਹਾਂ ਗੋਪੀ ਦੀ ਕਿੰਨੇ ਬੱਚੀ ਸੀ ਤੇ ਇੱਕ ਬੇਟਾ ਇੱਕ ਬੇਟੀ ਹੈ ਤੇ ਕਦੋਂ ਕਿੰਨਾ ਚਿਰ ਉਹ ਨੌਕਰੀ ਕਰਦੇ ਨੇ ਨੌਕਰੀ ਕਰਦੇ ਨੇ ਗੋਪੀ ਨੂੰ ਮੇਰੇ ਖਿਆਲ ਕਿੰਨਾ ਚਿਰ 11-12 ਸਾਲ ਹੋ ਗਏ ਐ ਅਸੀਂ ਅੱਜ ਇੱਕ ਸੜਕ ਆਪਸ ਆਪਰੇਸ਼ਨ ਸੀ ਉਹ ਦੇ ਰਿਗਾਰਡਿੰਗ ਇਹ 500 ਬੰਦਾ ਸਾਡਾ ਪੀਪੀ ਤੋਂ ਆ ਰਿਹਾ ਸੀਗਾ ਜਿਹੜਾ ਕਿ ਰਾਤ ਦੇ ਵਿੱਚ ਮਕੇਰੀਆਂ ਨੱਕੇ ਇੱਕ ਮੰਦਪਾਗਾ ਇਨਸੀਡੈਂਟ ਹੋਇਆ ਜਿਹਦੇ ਵਿੱਚ ਸਾਡੇ ਇੱਕ ਡਰਾਈਵਰ ਗੁਰਪ੍ਰੀਤ ਸਿੰਘ ਤੇ ਸ਼ਾਲੂ ਜਿਹੜੇ ਕਿ ਪੀਪੀ ਦੇ ਰਹਿਣ ਪੋਸਟਡ ਹੈ ਉਹਨਾਂ ਦੀ ਡੈਥ ਹੋ ਗਈ ਉਹਨਾਂ ਦੀ ਇੱਕ ਤੀਸਰੇ ਹੈ ਹੋਰ ਵੀ ਹੈਗੇ ਜਿਹਨੇ ਮੂਹ ਕਾਦੇ ਸੀਗੇ ਅਰਦੇਵ ਸਿੰਘ ਐਸਐ ਉਹਨਾਂ ਦੀ ਵੀ ਡੈਥ ਹੋ ਗਈ ਬਾਕੀ ਇੰਜਰਡ ਜਿਹੜੇ ਨੇ ਉਹ ਸੇਫ ਨੇ ਉਹਨਾਂ ਨੂੰ ਮਤਲਬ ਪੂਰੀ ਟ੍ਰੀਟਮੈਂਟ ਦਿੱਤੀ ਜਾ ਰਹੀ ਹੈ ਪਰ ਇੱਕ ਜਿਹੜਾ ਇੱਕ ਇਨਸੀਡੈਂਟ ਹੋਇਆ ਕਿ ਗੁਰਦਾਸਪੁਰ ਦਾ ਇੱਕ بڑا ਹੀ ਯੰਗ ਮੁੰਡਾ ਅਸੀਂ ਕੋਤਸ ਸੰਸਕਾਰ ਕਰ ਦਿੱਤੇ ਅਜੇ ਤੱਕ ਦੋਨੇ ਸੰਸਕਾਰ ਹੋ ਰਿਹਾ ਜੀ ਹਾਂਜੀ ਗੁਰਪ੍ਰੀਤ ਦਾ ਉਹਨੇ ਹੋ ਕੇ ਹਟਿਆ ਤੇ ਜਿਹੜੀ ਮੈਡਮ ਆ ਉਹਨਾਂ ਦਾ ਡੀਲ ਰੋਡ ਤੇ ਲੱਗੇ ਇੱਕ ਸ਼ਮਸ਼ਾਨ ਘਾਟ ਦੇ ਸੰਸਕਾਰ ਹੋਣਾ ਹੈ ਸਰਕਾਰੋਂ ਤੇ ਡਿਪਾਰਟਮੈਂਟ ਵੱਲੋਂ ਕੀ ਹਾਂਜੀ ਬੰਨੋਂ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਮਿਲਦੀਆਂ ਨੇ ਉਹ ਪ੍ਰਾਇੋਰਟੀ ਦੇ ਉੱਤੇ ਸਾਨੂੰ ਪਹਿਲਾਂ ਹੀ ਅਨ ਦਸ਼ਨ ਦੇਸ਼ ਦਿੱਤੇ ਜਾਏ ਗਏ ਨੇ ਤੇ ਹੁਣ ਉਹਨਾਂ ਨੂੰ ਜੋ ਵੀ ਨਦੀ ਬਣਦੀ ਆ ਉਹ ਪੈਲ ਦੇ ਅਧਾਰ ਤੇ ਦਿੱਤਾ ਜਾਏਗਾ ਇਹਦਾ ਗੁਰਪ੍ਰੀਤ ਦਾ ਪਰਿਵਾਰ ਚ ਕੋਣ ਕੋਣ ਹੈਗਾ ਸੀ ਇਹਨਾਂ ਦੀ ਇੱਕ ਬੇਟੀ ਹੈ ਇੱਕ ਬੇਟਾ ਬਿਲਕੁਲ ਛੋਟਾ ਹੈ ਤੇ ਇਹਨਾਂ ਦੀ ਵਾਈਫ ਹੈ ਨੇ ਮਦਰ ਨੇ ਤੇ ਤੇ ਅਮੀ ਪਰ ਇਥੇ ਪਿੰਡ ਦੇ ਵਿੱਚ ਹੀ ਰਹਿੰਦੇ ਸੀ ਦੂਜੇ ਪਰਿਵਾਰ ਚ ਜਿਹੜੇ ਕੁੜੀ ਨੇ ਲੜਕੀ ਨੇ ਉਹਨਾਂ ਦਾ ਮੈਨੂੰ ਐਕਟਰੀ ਆਈਡੀਆ ਨਹੀਂ ਹੈਗਾ ਪਰ ਸਾਰੇ ਇੱਥੇ ਮੌਜੂਦ ਹੀ ਸੀਗੇ ਤੇ ਬਹੁਤ ਹੀ ਦੁਖ ਭਰਾ ਇਨਸੀਡੈਂਟ ਹੈ ਗਾ ਜੀ